ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ayershar ਵੈੜ ਤਾਜੀ ਸੂਈ ਸਵਾਈ ਜੇਰ ਟੋਟਲੀ ਡਾਨਾ ਘਰੇਲੂ ਵੈੜ ਆ, ਡਿਟੇਲ ਇਹਦੇ ਬਾਰੇ ਪੁੱਛਦੇ ਆ, ਆਓ ਅੱਗੇ ਕਰੀਏ ਗੱਲ।
ਕਰਨਾ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਹਰਜੀਤ ਸਿੰਘ, ਪਿੰਡ ਧੂਰਕੋਟ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਇਹ ਆ ਗਿਆ ਧੂਰਕੋਟ ਮਾਨਸਾ ਰੋਡ ਤੇ ਵੱਡੇ ਦਾ ਕਿਲੋਮੀਟਰ ਥੱਲੇ ਉਤਰਨਾ ਪੈਂਦਾ ਹੈਗਾ।
ਮਾਨਸਾ ਰੋਡ ਤੇ। ਹਾਂਜੀ ਹਾਂਜੀ ਹਾਂ, ਚੜ੍ਹਦੇ ਪਾਸੇ।
ਠੀਕ ਹੈ, ਜਿਹੜੇ ਆਪਾਂ ਵੈੜ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂਈ ਹੈ ਇਸ ਬਾਰੇ?
ਇਹ ਦੂਜਾ ਸੂਆ ਸੂਈ ਵੀਰੇ।
ਪਹਿਲਾ ਸੂਆ ਆਪਣੇ ਕੋਲ ਹੀ ਸੀ।
ਹਾਂਜੀ, ਪਹਿਲਾ ਸੂਆ ਸਾਰਾ ਚੋਇਆ ਆਪਾਂ।
ਠੀਕ ਹੈ, ਰੱਖਦੇ ਫਿਰ ਆਪਾਂ ayershar ਦੇ ਅੰਗ ਜੀ ਆ ਵੀ ਹਨਾ ਘਰੇ ਰੱਖੇ, ਮੰਨ ਲਾ ਦੁੱਧ ਪੀਣ ਨੂੰ ਸਵਾਦ ਆ ਜਾਵਾਂ।
ਐਰ ਸ਼ਹਿਰ ਹੀ ਰੱਖਦੇ ਹਾਂ ਵੀਰੇ। ਹਾਂ ਹਾਂ, ਪੂਰਾ ਵੀਰੇ, ਚਿੱਟਾ ਦੁੱਧ ਹੈਗਾ।
ਠੀਕ ਹੈ, ਤੇ ਦੁੱਧ ਫਿਰ ਕਿਆ ਕਿ ਮਹੀਨੇ ਪਹਿਲਾਂ ਛੱਡਤੀ ਸੀਗੀ ਇਹ?
2 ਮਹੀਨੇ ਪਹਿਲਾਂ ਵੀਰੇ।
2 ਮਹੀਨੇ ਪਹਿਲਾਂ ਦੁੱਧ ਛੱਡੀ ਆ ਤੇ ਜੇਰ ਇਹਦੀ ਪੈ ਚੁੱਕੀ ਹੈ ਹਨਾ, ਬੱਚਾ ਦਿੱਤਾ ਇਹਨੇ ਮੇਲ ਕਾਫ।
ਹਾਂਜੀ, ਜੇਰ ਪੈ ਗਈ। ਹਾਂ ਵੀਰੇ। ਹਾਂਜੀ, ਬੱਚਾ ਦੇ ਦਿੱਤਾ ਥੋੜ੍ਹਾ ਜਿਹਾ।
ਕਿੰਨਾ ਦੁੱਧ ਪਾਲਿਆ ਸੀ ਪਹਿਲੇ ਸੂਏ ਨੇ?
ਪਹਿਲੇ ਸੂਏ 20 ਕਿਲੋ ਦਿੱਤਾ ਵੀਰੇ ਦੁੱਧ।
ਪਹਿਲੇ ਸੂਏ 20 ਕਿਲੋ।
ਹਾਂਜੀ
ਤੇ ਐਤਕੀ ਆਪਾਂ ਅੰਦਾਜ਼ਾ ਲਾਈਏ ਬਾਡੀ weight ਭਰਪੂਰ ਬਹੁਤ ਗਈ ਹਨਾ, ਤੇ ਕਿੰਨਾ ਦੁੱਧ ਪਾ ਦੂਗੀ ਇਹ?
ਹਾਂ, ਐਤਕੀ 23-24 ਪਾਉਣਾ ਚਾਹੀਦਾ, ਬਾਕੀ ਗਰਮੀ ਦੇ ਹਿਸਾਬ ਨਾਲ ਵੀ ਐਂ ਚੱਲ ਮੰਨ ਕੇ ਚਲੋ 22 ਕਿਲੋ ਦਾ ਪੱਕੇ ਹੀ ਦੇਊਗਾ।
ਆਪਾਂ ਜੱਟ ਸੌਦਾ ਲਾ ਕੇ ਚੱਲੀਏ, ਕਿਉਂਕਿ ਤੇਰੇ ਤਾਂ ਇੱਥੇ ਦੋ ਰੱਖਦਾ ਕਰਕੇ ਵੀ ਫੋਗਰ ਫੂਗਰ ਲਾ ਕੇ ਗੌਰ ਚੰਗੀ ਆ, ਵੀ ਇਹ ਗੌਰ ਕਰਨ ਵਾਲੇ ਤਾਂ 22 ਨਹੀਂ 20 ਮੰਨ ਕੇ ਲੈ ਸਕਦਾ ਬੰਦਾ।
ਹਾਂਜੀ ਹਾਂਜੀ ਹਾਂਜੀ, ਗਰੰਟੀ ਦੇਵਾਂ ਬੱਬੀ ਦੀ, ਇੱਕ ਨੰਬਰ ਵੀਰੇ।
ਧਾਰਾ ਧੂਰਾ ਇੱਕ ਨੰਬਰ ਆ। ਸੋ ਵੀਰੋ ਧਾਰਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਮਾ, ਚਵਾਈ ਦੀ ਇੱਕ ਨੰਬਰ ਆ। ਬੋਲਾ ਦੇਖੋ ਕਿਆ ਬਾਤ ਆ ਜਮਾ, ਤੇ ਚੋਣ ਚ ਵੀਰੇ ਹੁੰਦਾ ਸਵਾਦ ਜਮਾ।
ਬੜਾ ਨਜ਼ਾਰਾ ਆਉਂਦਾ ਵੀਰੇ।
ਠੀਕ ਆ, ਮਗਰ ਰਸਨਾ ਵੀ ਧਾਰਾ ਮਾਰਦੀ।
ਨੋ
ਸੋ ਚੋਣ ਪਸਮਾ ਦੀ ਬਿਲਕੁਲ ਇੱਕ ਨੰਬਰ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਤੇ
ਨਾ ਜੀ, ਚਾਹੇ ਦੋ ਪਾਸੇ ਬਹਿ ਕੇ ਚੋ ਲੈਣ, ਤਿੰਨ ਪਾਸੇ ਬੰਦੇ ਚੋ ਲੈਣ, ਤਾਂ ਵੀ ਕੋਈ ਦਿੱਕਤ ਨਹੀਂ।
ਇੱਕ ਮਗਰ ਬਹਿ ਜਾਏ ਇੱਕ ਸਾਈਡਾਂ ਤੇ ਬਹਿ ਜਾਣਾ ਨਾ।
ਹਾਂਜੀ ਹਾਂ, ਇਹ ਜਵਾਕ ਚੋ ਲੈਣ ਵੀਰੇ।
ਸੋ ਲੇਵਾ ਲੂਵਾ ਦੇਖੋ ਬੈਠ ਦਾ ਕਿਆ ਬਾਤ ਆ ਪੁੱਤਾਂ ਦੀ, ਪੂਰੀ ਸਾਫ ਸੁਥਰੀ। ਬਾਕੀ ਠੰਡੀ ਦੇਖੋ, ਠੰਡੀ ਦਾ ਕੋਈ ਅੰਤ ਨਹੀਂ ਇਹਦਾ, ਤੇ ਬਣੀ ਬੁਣੀ ਬਹੁਤ ਮਾੜਾ ਮੋਟਾ।
ਹਾਂਜੀ
ਇਹ ਤੋਂ ਪਹਿਲਾਂ ਚੋਇਆ ਬੋਲਾ ਕੁਛ ਆਪਾਂ।
ਹਾਂ ਵੀਰੇ, ਮੈਂ ਚੋਇਆਗਾ ਪਹਿਲਾਂ, ਘੰਟਾ ਕੁ ਹੋ ਗਿਆ ਗਾ, ਉਦੋਂ ਚੋਇਆ ਸੀਗਾ 3-4 ਕਿਲੋ ਚੋਇਆ ਸੀ, ਬੱਚੇ ਨੂੰ ਵੀ ਖਾਂਦਾ ਸੀ।
ਠੀਕ ਹੈ, ਤੇ ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਆਪਣਾ ਮੋਬਾਈਲ ਤੇ ਹੋਊਗਾ।
ਸਟੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਪੂਰਾ ਸਾਫ ਸੁਥਰਾ, ਚੰਗੀ ਜਿੰਦ ਜਾਨ, ayershar ਦੀ ਵੈੜ, ਦੂਜਾ ਸੂਆ ਸੂਈ ਸਵਾਈ ਆ, ਤੇ 20 ਲੀਟਰ ਦੁੱਧ ਪਹਿਲੇ ਸੂਏ ਪਲੂਣ ਪਾਇਆ ਵਾ ਇਹਦਾ। ਤੇ ਬਾਕੀ ਮੂੰਹ ਮੱਥਾ ਦੇਖੋ ਸਾਫ ਸੁਥਰਾ, ਤੇ ਬਾਕੀ ਦੁੱਧ ਜਮਾ ਘਰੇ ਦੁੱਧ ਪੀਣ ਚ ਸਵਾਦਦਾਰ ਦੁੱਧ ਆ ਗਿਆ ਵੀਰ ਕਹਿੰਦੇ ਜਮਾ ਪਹਿਲਾ ਸੂਆ ਚੰਗਾ ਦੁੱਧ ਸਾਰਾ ਘਰੇ ਪੀਤਾ, ਤੇ ਲੇਵਾ ਲੂਵਾ ਸਾਫ ਸੁਥਰਾ। ਤੇ ਜੇਰੇ ਦੀ ਆਪ ਪਈ ਆ। ਨੰਬਰ ਬੋਲਿਓ ਬਾਈ ਜੀ ਆਪਣਾ।
ਨੰਬਰ ਵੀਰੇ 9878732010।
9878732010।
ਹਾਂਜੀ ਹਾਂਜੀ
ਤੇ ਕੋਈ ਮਰਜ਼ੀ ਵੀਰ ਲੈ ਜੇ, ਤਸੱਲੀ ਹੈ ਜਮਾ ਆਪਣੇ ਪਾਸਿਓਂ।
ਹਾਂਜੀ ਹਾਂ, ਬਿਲਕੁਲ ਗਾਰੰਟੀ ਹੈ ਸਾਰੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।